ਸਾਰੇ ਹੀ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿਸਾਨ ਭਰਾਵੋ, ਚਾਰੇ ਪਾਸੇ ਕਣਕ ਦੀ ਬਿਜਾਈ ਚੱਲ ਰਹੀ ਹੈ। ਕੋਈ ਵਾਹ ਕੇ ਬੀਜ ਰਿਹਾ, ਕੋਈ ਸੁਪਰ ਸੀਡਰ ਨਾਲ ਬੀਜ ਰਿਹਾ ਅਤੇ ਕੋਈ ਹੈਪੀ ਸੀਡਰ ਨਾਲ ਬੀਜ ਰਿਹਾ। ਸੋ ਅੱਜ ਤੁਹਾਨੂੰ ਇੱਕ ਇਹੋ ਜਿਹੀ ਵਿਧੀ ਦੱਸਾਂਗੇ ਆਪਾਂ, ਮਤਲਬ ਜਿਹੜੇ ਰੇਤਲੀ ਜ਼ਮੀਨਾਂ ਵਿੱਚ ਬਹੁਤ ਜ਼ਿਆਦਾ ਕਾਮਯਾਬ ਹੈ, ਉਹਨੂੰ ਕਹਿੰਦੇ ਸੁੱਕੇ ਦੇ ਵਿੱਚ ਬਿਜਾਈ ਕਰਨਾ, ਬਿਨਾਂ ਰੌਣੀ ਕੀਤਿਆਂ, ਬਿਨਾਂ ਕਿਸੇ ਚੀਜ਼ ਤੋਂ ਸੁੱਕੇ ਦੇ ਵਿੱਚ ਬਿਜਾਈ ਕਰਨਾ, ਜਿਸ ਤਰ੍ਹਾਂ ਤੁਸੀਂ ਰੇਤ ਦੇਖ ਰਹੇ ਹੋ ਇੱਦਾਂ ਦੇ ਵਿੱਚ। ਸੋ ਇਹ ਜ਼ਿਆਦਾਤਰ ਕਾਮਯਾਬ ਉੱਥੇ ਆਈ ਜਿੱਥੇ ਜ਼ਿਆਦਾ ਰੇਤਲੀਆਂ ਜ਼ਮੀਨਾਂ ਹੈ, ਉਹਨਾਂ ਵਾਸਤੇ ਤਾਂ ਇਹ ਇੱਕ ਚੀਜ਼, ਇਹ ਇਹ ਤਰੀਕਾ ਜਮਾਂ ਵਰਦਾਨ ਦੇ ਵਾਂਗੂ ਹੀ ਹੈ। ਹੁਣ ਬਹੁਤ ਸਾਰੇ ਕਿਸਾਨ ਨੇ ਜੋ ਸੁੱਕੇ ਦੇ ਵਿੱਚ ਬਿਜਾਈ ਕਰਦੇ ਨੇ ਅਤੇ ਕੀ ਉਹਨਾਂ ਦੇ ਫੀਡਬੈਕ ਰਹੇ ਨੇ ਅਤੇ ਕੀ ਉਹਨਾਂ ਦੇ ਤਜਰਬੇ ਨੇ, ਤੁਸੀਂ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਆ ਕਰੋ। ਅਤੇ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਸੁੱਕੇ ਦੇ ਵਿੱਚ ਬਿਜਾਈ ਕਰਨ ਦੇ ਲਈ ਆਪਾਂ ਨੂੰ ਕਿਹੜੇ ਕਿਹੜੇ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕਿਹੜੇ ਕਿਹੜੇ ਜ਼ਮੀਨਾਂ ਵਿੱਚ ਇਹ ਕਾਮਯਾਬ ਹੋ ਸਕਦੀਆਂ ਅਤੇ ਸਹੀ ਬੀਜਣ ਦਾ ਸਹੀ ਢੰਗ ਕੀ ਹੈ। ਸੋ ਸਾਰੀ ਆਪਾਂ ਗੱਲ ਵੀਡੀਓ ਦੇ ਵਿੱਚ ਕਰਾਂਗੇ। ਸੋ ਸਭ ਨਾਲ ਪਹਿਲਾਂ ਤਾਂ ਕਿਸਾਨ ਭਰਾਵੋ, ਜੇ ਤੁਸੀਂ ਸੁੱਕੇ ਦੇ ਵਿੱਚ ਬਿਜਾਈ ਕਰਨੀ ਹੈ ਤਾਂ ਤੁਹਾਡੀ ਜ਼ਮੀਨ ਜਿਹੜੀ ਹੈਗੀ ਆ ਉਹ ਰੇਤਲੀ ਜਿਹੀ ਹੋਵੇ, ਜਿੱਥੇ ਮਤਲਬ ਜ਼ਿਆਦਾ ਰੇਤਾ ਹੈ, ਉਹਨਾਂ ਜ਼ਮੀਨਾਂ ਦੇ ਵਿੱਚ ਹੀ ਇਹ ਜ਼ਿਆਦਾ ਕਾਮਯਾਬ ਹੁੰਦੀ ਹੈ। ਜੇ ਸੁੱਕੇ ਦੇ ਵਿੱਚ ਬਿਜਾਈ ਕਰਨੀ ਹੈ ਤਾਂ ਜਿੱਥੇ ਬਾਹਲੀਆਂ ਭਾਰੀਆਂ ਜ਼ਮੀਨਾਂ ਨੇ, ਉੱਥੇ ਤਾਂ ਆਪਾਂ ਨੂੰ ਪਤਾ ਵੀ ਵਾਹ ਕੇ ਰੌਣੀ ਕਰਕੇ ਹੀ ਉੱਥੇ ਵਧੀਆ ਰਹਿੰਦੀ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਖੇਤ ਦੀ ਤਿਆਰੀ ਕਿਵੇਂ ਕਰਨੀ ਹੈ। ਸਭ ਨਾਲੋਂ ਪਹਿਲਾਂ ਤਾਂ ਕਿਸਾਨ ਭਰਾਵੋ, ਜੇ ਤੁਹਾਡੇ ਖੇਤ ਦੇ ਵਿੱਚ ਘਾਹ ਹੈਗਾ, ਖੱਬਲ ਹੈਗਾ ਜਾਂ ਹੋਰ ਕੁਛ ਹੈਗਾ, ਤਾਂ ਉਹਨੂੰ ਵਾਹ ਕੇ ਤੁਸੀਂ ਛੱਡ ਦਿਓ ਦਸ ਤੋਂ ਪੰਦਰਾਂ ਦਿਨ ਵਾਸਤੇ। ਦਸ ਤੋਂ ਪੰਦਰਾਂ ਦਿਨ ਵਾਸਤੇ ਵਾਹ ਕੇ ਛੱਡ ਦੇਵੋ, ਤੁਹਾਡਾ ਜਿਹੜਾ ਵੀ ਖੱਬਲ ਖੁੱਬਲ ਉੱਪਰ ਆ ਜੇ ਤਾਂ ਸੁੱਕ ਜਾਵੇ। ਅਤੇ ਉਸ ਤੋਂ ਬਾਅਦ ਹੀ ਤੁਸੀਂ ਇਹਨੂੰ ਇਹਦੇ ਵਿੱਚ ਸੁਹਾਗਾ ਮਾਰ ਦੇਵੋ। ਆਪਾਂ ਇੱਥੇ ਰੋਟਾਵੇਟਰ ਮਾਰਿਆ ਅਤੇ ਜੇ ਤੁਸੀਂ ਸੁਹਾਗਾ ਮਾਰ ਦਿਓ ਤਾਂ ਵੀ ਤੁਹਾਡਾ ਕੰਮ ਚੱਲ ਜਾਏਗਾ, ਮਤਲਬ ਡਲੀ ਥੋੜ੍ਹੀ ਜਿਹੀ ਬਰੀਕ ਹੋ ਜੇ ਅਤੇ ਜਿਹੜੇ ਆਪਣੇ ਹਲਾਂ ਨਾਲ ਖਾਲੀਆਂ ਬਣਦੀਆਂ ਨੇ ਉਹ ਬਿਲਕੁਲ ਹੀ ਪੱਧਰ ਹੋ ਜਾਣ, ਜਿਸ ਕਰਕੇ ਆਪਾਂ ਨੂੰ ਕੱਲ੍ਹ ਨੂੰ ਦਿੱਕਤ ਨਾ ਆਵੇ। ਅਤੇ ਉਸ ਤੋਂ ਬਾਅਦ ਜਦੋਂ ਇਹ ਪੱਧਰ ਹੋ ਜੇ ਤਾਂ ਤੁਸੀਂ ਇਹਦੇ ਉੱਪਰ ਛੱਟਾ ਮਾਰੋ ਜਾਂ ਫਿਰ ਸੁਪਰ ਸੀਡਰ ਨਾਲ ਵੀ ਬੀਜ ਸਕਦੇ ਹੋ, ਤੁਸੀਂ ਛੱਟਾ ਵੀ ਮਾਰ ਸਕਦੇ ਹੋ, ਪਰ ਵਧੀਆ ਮੈਥਡ ਤਾਂ ਛੱਟਾ ਵਾਲਾ ਹੈ। ਸੁਪਰ ਸੀਡਰ ਜਾਂ ਦੂਜੀਆਂ ਮਸ਼ੀਨਾਂ ਨਾਲ ਕਈ ਵਾਰ ਆਪਾਂ ਇੱਕ ਵਾਰ ਬੀਜੀ ਸੀਗੀ, ਆਪਾਂ ਨੂੰ ਦਿੱਕਤ ਆਈ ਸੀ, ਉਹਦੇ ਨਾਲ ਬੀਜ ਥੋੜ੍ਹਾ ਡੂੰਘਾ ਚਲਾ ਜਾਂਦਾ। ਇਸ ਤਰੀਕੇ ਦੇ ਵਿੱਚ ਆਪਾਂ ਨੂੰ ਬੀਜ ਹਮੇਸ਼ਾ ਉੱਪਰ ਉੱਪਰ ਰੱਖਣਾ ਹੁੰਦਾ, ਜਿਸ ਤਰ੍ਹਾਂ ਕਿ ਆਪਾਂ ਝੋਨੇ ਦੀ ਪਨੀਰੀ ਬੀਜਦੇ ਹਾਂ, ਸਿਰਫ ਉਸ ਤਰ੍ਹਾਂ ਹੀ ਆਪਾਂ ਉੱਪਰ ਉੱਪਰ ਬੀਜ ਰੱਖਣਾ। ਅਤੇ ਆਪਾਂ ਛੱਟਾ ਮਾਰ ਕੇ ਹੀ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸੁਹਾਗਾ ਮਾਰੀਏ। ਜੇ ਤੁਸੀਂ ਇਸ ਤਰ੍ਹਾਂ ਬਰੀਕ ਵਾਣ ਕਰ ਲਿਆ ਤਾਂ ਤੁਸੀਂ ਸੁਹਾਗਾ ਮਾਰੋ, ਸੁਹਾਗਾ ਮਾਰੋ ਬਿਨਾਂ ਉਹਦੇ ਤੋਂ ਹਲਾਂ ਤੋਂ, ਸਿਰਫ ਆਪਣੇ ਟਰੈਕਟਰ ਦੀ ਫੱਟੀ ਦੇ ਵਿੱਚ ਹੀ ਜਿਹੜੇ ਕੁੰਡੇ ਪਾ ਕੇ ਸੰਗਲਾਂ ਦੇ, ਅਤੇ ਤੁਸੀਂ ਉਹਦੇ ਨਾਲ ਹੀ ਸੁਹਾਗਾ ਮਾਰੋ। ਜੇ ਤੁਸੀਂ ਹਲ ਲਗਾਓਗੇ ਜਾਂ ਕੋਈ ਹੋਰ ਚੀਜ਼ ਵਰਤੋਗੇ ਤਾਂ ਜੋ ਆਪਾਂ ਨੂੰ ਦਿੱਕਤ ਆ ਸਕਦੀ ਹੈ ਵੀ ਆਪਣਾ ਜਿਹੜਾ ਬੀਜ ਹੈ ਉਹ ਡੂੰਘਾ ਜਾ ਸਕਦਾ। ਸੋ ਹੁਣ ਤੁਹਾਡੇ ਨਾਲ ਆਪਾਂ ਗੱਲ ਕਰਦੇ ਹਾਂ ਜੀ, ਆਪਾਂ ਇਹਦੇ 'ਚ ਬੀਜ ਕਿੰਨਾ ਪਾਉਣਾ, ਬੀਜ ਦੀ ਮਾਤਰਾ। ਸੋ ਕਿਸਾਨ ਭਰਾਵੋ, ਜਿਹੜਾ ਤੁਸੀਂ ਸਾਹਮਣੇ ਖੇਤ ਦੇਖ ਰਹੇ ਹੋ, ਇਹ ਅੱਧਾ ਕਿੱਲਾ ਥਾਂ ਹੈ ਅਤੇ ਆਪਾਂ ਅੱਧੇ ਕਿੱਲੇ ਦੇ ਵਿੱਚ ਤੀਹ ਕਿੱਲੋ ਬੀਜ ਵਰਤਿਆ। ਜਿਹੜੇ ਆਪਣੀ ਆਮ ਹੁੰਦੀ ਹੈ ਬਿਜਾਈ, ਉਹਦੇ ਨਾਲ ਥੋੜ੍ਹਾ ਜਿਹਾ ਵੱਧ ਬੀਜ ਇਹਦੇ 'ਚ ਪਾਉਣਾ ਚਾਹੀਦਾ।
ਕਿਸਾਨ ਭਰਾਵੋ, ਇਸ ਵਾਰ ਆਪਾਂ ਨੂੰ ਡੀ ਏ ਪੀ ਨਹੀਂ ਮਿਲੇਗੀ ਅਤੇ ਆਪਾਂ ਇਹ ਜਿਹੜਾ ਖੇਤ ਬਿਜਾਈ ਕਰ ਰਹੇ ਹਾਂ, ਇਹ ਆਪਾਂ ਬਿਨਾਂ ਡੀ ਏ ਪੀ ਤੋਂ ਹੀ ਬਿਜਾਈ ਕਰ ਰਹੇ ਹਾਂ। ਪਰ ਆਪਾਂ ਡੀ ਏ ਪੀ ਦੀ ਜਗ੍ਹਾ ਹੀ, ਮਤਲਬ ਡੀ ਏ ਪੀ ਜਗ੍ਹਾ ਤਾਂ ਆਪਾਂ ਆਪਾਂ ਇਹਦੇ 'ਚ ਯੂਰੀਆ ਪਾਈ ਹੈ। ਯੂਰੀਆ ਆਪਾਂ ਪਿਛਲੇ ਸਾਲ ਵੀ ਪਾਈ ਸੀਗੀ ਅਤੇ ਇਸ ਵਾਰ ਵੀ ਪਾਈ ਹੈ। ਅਤੇ ਮੰਨ ਲਓ ਜਿਸ ਕਾਰਨ ਵੀ ਯੂਰੀਆ ਪਾਉਣ ਨਾਲ ਫਾਇਦਾ ਇਹਦਾ ਇਹ ਹੋ ਜਾਂਦਾ ਹੈ, ਇਹ ਕਣਕ ਉੱਗਣ ਦੇ ਵੇਲੇ ਆਪਾਂ ਨੂੰ ਪਤਾ ਜਲਦੀ ਪਾਣੀ, ਹੁਣ ਪਾਣੀ ਨਾਲ ਹੀ ਉਹਨੇ ਉੱਗਣਾ, ਤਾਂ ਜੋ ਉਸ ਤੋਂ ਬਾਅਦ ਪੀਲੀ ਹੋਣ ਦੀ ਸਮੱਸਿਆ ਨਾ ਆਊਗੀ। ਜੇ ਤੁਹਾਡੇ ਕੋਲ ਡੀ ਏ ਪੀ ਹੈਗੀ ਹੈ ਤਾਂ ਤੁਸੀਂ ਡੀ ਏ ਪੀ ਪਾਓ। ਆਪਾਂ ਨੂੰ ਤਾਂ ਮਿਲੀ ਨਹੀਂ ਸੀ ਚਲੋ, ਅਤੇ ਆਪਾਂ ਤਾਂ ਕਰਕੇ ਨਹੀਂ ਵਰਤੀ ਡੀ ਏ ਪੀ ਇੱਥੇ। ਪਿਛਲੇ ਸਾਲ ਆਪਾਂ ਪਾਈ ਹੋਈ ਸੀਗੀ ਅਤੇ ਆਪਾਂ ਇਹਦੇ ਦੇ ਵਿੱਚ ਪਿਛਲੇ ਸਾਲ ਡੀ ਏ ਪੀ ਪਾਈ ਸੀ ਅਤੇ ਇਸ ਵਾਰ ਆਪਾਂ ਡੀ ਏ ਪੀ ਨਹੀਂ ਵਰਤੀ, ਆਪਾਂ ਯੂਰੀਆ ਦਾ ਛੱਟਾ ਲਗਾਤਾ ਇਹਦੇ ਅੱਗੇ। ਪੰਦਰਾਂ ਕਿੱਲੋ ਯੂਰੀਆ ਪਾਈ ਆਪਾਂ ਅੱਧੇ ਕਿੱਲੇ ਦੇ ਵਿੱਚ। ਤੁਸੀਂ ਜੇ ਡੀ ਏ ਪੀ ਤੁਸੀਂ ਪਾ ਰਹੇ ਹੋ, ਫਿਰ ਵੀ ਤੁਸੀਂ ਦਸ ਪੰਦਰਾਂ ਕਿੱਲੋ ਯੂਰੀਆ ਦਾ ਛੱਟਾ ਲਗਾਓ ਅੱਗੇ, ਫਿਰ ਤੁਹਾਡੇ ਨਾਲ ਮੰਨ ਲਓ ਵਧੀਆ ਹੋਊਗਾ, ਫਿਰ ਇਹ ਕਣਕ ਉੱਗਣ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਜਦੋਂ ਇਹ ਉੱਗਦੀ ਹੈ ਤਾਂ ਪੀਲੀ ਵੀ ਨਹੀਂ ਹੋਵੇਗੀ। ਇਹ ਕੰਮ ਤੁਸੀਂ ਜ਼ਰੂਰ ਕਰਿਆ ਜੇ, ਇਸ ਖਾਸ ਕਰਕੇ ਇਹਨਾਂ ਜ਼ਮੀਨਾਂ ਦੇ ਵਿੱਚ। ਦੂਸਰਿਆਂ ਦੇ ਵਿੱਚ ਤੁਸੀਂ ਕਰ ਸਕਦੇ ਹੋ, ਪਰ ਇਹਦੇ ਇਹਦੇ ਵਿੱਚ ਤਾਂ ਖਾਸ ਕਰਕੇ ਤੁਸੀਂ ਇਸ ਗੱਲ ਦਾ ਧਿਆਨ ਰੱਖਿਆ ਜੇ ਵੀ ਯੂਰੀਆ ਦਾ ਛੱਟਾ ਜ਼ਰੂਰ ਮਾਰਿਆ ਕਰੋ, ਤਾਂ ਜੋ ਕੱਲ੍ਹ ਨੂੰ ਦਿੱਕਤ ਨਹੀਂ ਆਉਂਦੀ ਹੁੰਦੀ ਆਉਂਦੀ ਆਪਾਂ ਨੂੰ ਪੀਲੀ ਹੋਵੇਗੀ ਜਾਂ ਹੋਰ ਸਮੱਸਿਆ ਕੋਈ ਨਾ ਆਵੇ। ਇਸ ਕਰਕੇ ਤੁਸੀਂ ਇਹਨੂੰ ਹਮੇਸ਼ਾ ਹੀ ਯੂਰੀਆ ਛੱਟਾ ਲਾ ਕੇ ਬੀਜੋ ਅਤੇ ਬੀਜ ਨੂੰ ਹਮੇਸ਼ਾ ਸੋਧ ਕੇ ਬੀਜਣਾ, ਇਸ ਤਰ੍ਹਾਂ ਬੀਜ ਨਹੀਂ ਬੀਜਣਾ ਚਾਹੀਦਾ, ਹਮੇਸ਼ਾ ਸੋਧ ਕੇ ਬੀਜੋ। ਆਪਾਂ ਸਪੈਸ਼ਲ ਵੀਡੀਓ ਵੀ ਪਾਈ ਹੋਈ ਹੈ, ਤੁਸੀਂ ਆਪਣਾ ਪੰਜਾਬ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਸੋ ਕਿਸਾਨ ਭਰਾਵੋ, ਇਹ ਸੀ ਆਪਣਾ ਤਰੀਕਾ ਜੀ ਸੁੱਕੀ ਬਿਜਾਈ ਵਾਲਾ। ਕਿਸ ਤਰ੍ਹਾਂ ਲੱਗਿਆ ਸਾਰੇ ਜਣਿਆਂ ਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਬਾਕਸ ਜ਼ਰੂਰ ਦੱਸਿਆ ਜੀ। ਬਹੁਤ ਬਹੁਤ ਧੰਨਵਾਦ।